ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਤੁਹਾਡਾ ਆਪਣਾ ਜਗਸੀਰ ਰਾਊਕੇ। ਸੋ ਪਿੰਡ ਰਾਊਕੇ ਕਲਾਂ ਤੋਂ ਲੈ ਕੇ ਤੁਹਾਡੇ ਸਾਹਮਣੇ ਵੱਖੋ ਵੱਖਰੀ ਵੀਡੀਓ ਆਉਂਦਾ ਰਹਿਣਾ। ਸੋ ਜਿਹੜੀ ਅੱਜ ਦੀ ਵੀਡੀਓ ਆ, ਸੱਚਖੰਡ ਵਾਸੀ ਸੰਤ ਬਾਬਾ ਪੂਰਨ ਦਾਸ ਜੀ, ਜਿਨ੍ਹਾਂ ਨੂੰ ਇਸ ਨਗਰ ਨੂੰ ਬਹੁਤ ਵੱਡੀ ਦੇਣ ਆ, ਜਿਨ੍ਹਾਂ ਦੀ ਇਸ ਗੁਰਦੁਆਰਾ ਸਾਹਿਬ, ਗੁਰਦੁਆਰਾ ਬਾਬਾ ਜੀਵਨ ਸਿੰਘ ਜੀ, ਗੁਰਦੁਆਰਾ ਬਾਬਾ ਕੇਸਰ ਔਰ ਇਹਨਾਂ ਸਥਾਨਾਂ ਨੂੰ ਬਹੁਤ ਵੱਡੀ ਦੇਣ ਆ, ਨਗਰ ਦੇ ਵਿਕਾਸ ਦੇ ਵਿੱਚ ਬਹੁਤ ਵੱਡੀ ਦੇਣ ਆ। ਸੋ ਉਹਨਾਂ ਨੂੰ ਚਾਹੇ ਸਰੀਰਕ ਤੌਰ ਤੇ ਸਾਡੇ ਕੋਲੋਂ ਗਿਆ ਨੂੰ ਦਸ ਬਾਰਾਂ ਸਾਲ ਹੋ ਚੁੱਕੇ ਆ, ਸੋ ਫਿਰ ਵੀ ਅੱਜ ਉਹ ਮਾਨਸਿਕ ਤੌਰ ਤੇ ਇੱਕ ਵਿਕਾਸ ਦੇ ਪੁੰਜ ਦੇ ਰੂਪ ਦੇ ਵਿੱਚ ਸਾਡੀਆਂ ਜਿਹੜੀਆਂ ਯਾਦਾਂ ਦੇ ਵਿੱਚ, ਸਾਡੇ ਚੇਤਿਆਂ ਦੇ ਵਿੱਚ ਉਹ ਜਿਉਂਦੇ ਆ। ਸੋ ਅਸੀਂ ਇਹੋ ਜਿਹੇ ਮਹਾਂਪੁਰਸ਼ਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੇ ਪੈਸੇ ਨੂੰ ਜੋ ਨਗਰ ਚੋਂ ਇਕੱਠਾ ਹੁੰਦਾ ਜਾਂ ਆਪਣੇ ਕੋਲ ਕੋਈ ਦਸਵੰਧ ਆਉਂਦਾ, ਉਹਨਾਂ ਨੂੰ ਇੱਕ ਬੈਂਕਾਂ ਦੇ ਵਿੱਚ ਰੱਖਣ ਦੀ ਬਜਾਏ, ਇੱਕ ਆਪਦੇ ਕੋਲੇ ਨੱਪ ਕੇ ਰੱਖਣ ਦੀ ਬਜਾਏ ਪਿੰਡ ਦੇ ਵਿਕਾਸ ਦੇ ਉੱਤੇ ਪੈਸਾ ਲਾਇਆ। ਸੋ ਅੱਜ ਉਹ ਚਾਹੇ ਸਾਡੇ ਵਿੱਚੋਂ ਚਲੇ ਗਏ ਆ, ਫਿਰ ਵੀ ਪਿੰਡ ਉਹਨਾਂ ਨੂੰ ਯਾਦ ਕਰਦਾ ਏ। ਸੋ ਉਸ ਦੇ ਸੰਬੰਧ ਦੇ ਵਿੱਚ ਉਹਨਾਂ ਨੂੰ ਯਾਦ ਕਰਦੇ ਆ ਸਮੁੱਚੀ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਪ੍ਰਬੰਧਕ ਕਮੇਟੀ, ਸਾਡੇ ਪ੍ਰਧਾਨ ਸਾਹਿਬ, ਜਿੰਨੇ ਮੈਂਬਰ ਆ, ਸਾਡੇ ਨਾਲ ਸ਼ਖਸੀਅਤਾਂ ਖੜੀਆਂ। ਸੋ ਇਹ ਕਾਰਜ ਜਿਹੜੇ ਕੰਮ ਸੰਭਾਲ ਰਹੇ ਆ, ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਰਹੇ ਆ, ਅਨੇਕਾਂ ਸੇਵਾਵਾਂ ਇਹਨਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ, ਚਾਹੇ ਉਹ ਲੰਗਰ ਹਾਲ ਦੀ ਸੇਵਾ ਹੋਵੇ, ਚਾਹੇ ਦਰਬਾਰ ਸਾਹਿਬ ਦੀ ਸੇਵਾ ਹੋਵੇ, ਚਾਹੇ ਨਗਰ ਕੀਰਤਨ ਹੋਵੇ, ਚਾਹੇ ਮਗਰ ਵਾਸ਼ਰੂਮ ਬਣਾਇਆ ਜਾਂ ਹੋਰ ਵੀ ਅਨੇਕਾਂ ਸੇਵਾਵਾਂ ਇਹਨਾਂ ਦੇ ਹਿੱਸੇ ਆਈਆਂ ਤੇ ਉਹ ਸਮੇਂ-ਸਮੇਂ ਤੇ ਕਰ ਰਹੇ ਆ। ਸੋ ਉਸ ਦੇ ਸੰਬੰਧ ਦੇ ਵਿੱਚ ਇਹਨਾਂ ਵੱਲੋਂ ਸੰਤ ਬਾਬਾ ਪੂਰਨ ਦਾਸ ਜੀ ਨੂੰ ਯਾਦ ਕਰਦੇ ਹੋਇਆਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਜਾ ਰਹੇ ਆ, ਜੋ ਕਿ ਇੱਕੀ ਤਿੰਨ ਵੀਹ ਸੌ ਪੱਚੀ ਨੂੰ ਪ੍ਰਕਾਸ਼ ਹੋਣਗੇ ਔਰ ਤੇਈ ਤਿੰਨ ਵੀਹ ਸੌ ਪੱਚੀ ਨੂੰ ਉਹਨਾਂ ਦੇ ਭੋਗ ਪਾਏ ਜਾਣਗੇ। ਇੱਕੀ ਤਿੰਨ ਪੱਚੀ ਨੂੰ ਦਿਨ ਸ਼ੁੱਕਰਵਾਰ ਨੂੰ ਜਿਹੜੇ ਪਾਠ ਪ੍ਰਕਾਸ਼ ਹੋਣਗੇ ਔਰ ਤੇਈ ਤਿੰਨ ਪੱਚੀ ਨੂੰ ਦਿਨ ਐਤਵਾਰ ਨੂੰ ਉਹਨਾਂ ਦੇ ਭੋਗ ਪਾਏ ਜਾਣਗੇ। ਸਮੁੱਚੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਪ੍ਰਬੰਧਕ ਕਮੇਟੀ ਵੱਲੋਂ, ਜਿਸ ਤਰ੍ਹਾਂ ਤੁਸੀਂ ਅੱਗੇ ਇਸ ਗੁਰਦੁਆਰਾ ਸਾਹਿਬ ਦੇ ਵਿਕਾਸ ਦੇ ਵਿੱਚ, ਸੇਵਾ ਦੇ ਵਿੱਚ ਹਿੱਸਾ ਪਾਉਣੇ ਆ, ਉਸੇ ਤਰ੍ਹਾਂ ਇੱਦਾਂ ਦੇ ਸਮਾਗਮਾਂ ਦੇ ਵਿੱਚ ਵੀ ਜਿਹੜਾ ਹਿੱਸਾ ਜ਼ਰੂਰ ਪਾਈਏ, ਤਨ ਕਰਕੇ, ਮਨ ਕਰਕੇ, ਧਨ ਕਰਕੇ, ਰਾਸ਼ਨ ਦੇ ਰੂਪ ਦੇ ਵਿੱਚ, ਮਾਇਆ ਦੇ ਰੂਪ ਦੇ ਵਿੱਚ ਜਾਂ ਬਾਲਣ ਦੇ ਰੂਪ ਦੇ ਵਿੱਚ, ਕਿਸੇ ਤਰ੍ਹਾਂ ਦੇ ਵੀ ਤੁਸੀਂ ਦੁੱਧ ਦੇ ਰੂਪ ਦੇ ਵਿੱਚ ਤੇ ਤੁਸੀਂ ਸੇਵਾ ਕਰ ਸਕਦੇ ਹੋ। ਸੋ ਪ੍ਰਬੰਧਕ ਕਮੇਟੀ ਇੱਥੇ ਹਾਜ਼ਰ ਹੋਊਗੀ, ਸੋ ਤੁਸੀਂ ਉਹਨਾਂ ਕੋਲੇ ਆਪਣੀ ਸੇਵਾਵਾਂ ਪਹੁੰਚ ਕਰ ਸਕਦੇ ਆ। ਸੋ ਗੁਰੂ ਕਾ ਲੰਗਰ ਟੁੱਟ ਵਰਤੇਗਾ। ਇਸ ਅਖੰਡ ਪਾਠ ਸਾਹਿਬ ਦੇ ਜਿਹੜੇ ਭੋਗ ਆ, ਉਹ ਜਿਹੜੇ ਤੇਈ ਤਰੀਕ ਨੂੰ ਪਾਏ ਜਾਣਗੇ, ਇਸੇ ਮਹੀਨੇ ਮਾਰਚ ਮਹੀਨੇ। ਸੋ ਪਹੁੰਚ ਰਹੇ ਮਹਾਂਪੁਰਸ਼ਾਂ ਦੇ ਵਿੱਚ ਗੱਲ ਕਰੀਏ, ਸੰਤ ਬਾਬਾ ਲਛਮਣ ਦਾਸ ਜੀ ਰਾਊਕੇ ਕਲਾਂ, ਸੰਤ ਬਾਬਾ ਰਵੀ ਪ੍ਰਕਾਸ਼ ਜੀ ਰਾਊਕੇ ਕਲਾਂ ਡੇਰਾ ਭਸੀਨ, ਸੰਤ ਬਾਬਾ ਗੁਰਦਿਆਲ ਮੁਨੀ ਜੀ ਜੱਗਾ ਬੱਧਨੀ ਕਲਾਂ, ਸੰਤ ਬਾਬਾ ਪ੍ਰਦੀਪ ਸਿੰਘ ਜੀ ਗਊਸ਼ਾਲਾ ਬੱਧਨੀ ਕਲਾਂ, ਸੰਤ ਬਾਬਾ ਗੁਰਚਰਨ ਸਿੰਘ ਜੀ ਕਾਸ਼ੀਪੁਰੀ ਬੱਧਨੀ ਕਲਾਂ, ਸੰਤ ਬਾਬਾ ਦਰਸ਼ਨ ਸਿੰਘ ਜੀ ਡੇਰਾ ਸ਼ਿਵਪੁਰੀ ਲੋਪੋ, ਸੰਤ ਬਾਬਾ ਬਲਵਿੰਦਰ ਸਿੰਘ ਜੀ ਡੇਰਾ ਸ਼ਿਵਪੁਰੀ ਲੋਪੋ, ਸੰਤ ਬਾਬਾ ਜਗਰਾਜ ਸਿੰਘ ਜੀ ਲੰਗਰਾਂ ਵਾਲੇ ਲੋਪੋ ਨਗਰ ਤੋਂ, ਸੰਤ ਬਾਬਾ ਨਿਰਮਲ ਦਾਸ ਜੀ ਡੇਰਾ ਲੋਪੋ, ਸੰਤ ਬਾਬਾ ਮੱਖਣ ਦਾਸ ਜੀ ਡੇਰਾ ਬੀਬੀਆਂ, ਸੰਤ ਬਾਬਾ ਰੋਜੀ ਦਾਸ ਜੀ ਡੇਰਾ ਰਈਆਂ, ਸੰਤ ਬਾਬਾ ਅਮਨ ਸ਼ਰਮਾ ਰਾਊਕੇ ਕਲਾਂ, ਸੰਤ ਬਾਬਾ ਕੈਲੋ ਦਾਸ ਜੀ ਨਿੱਕੀਆਂ ਨਹਿਰਾਂ ਵਾਲੇ, ਸੰਤ ਬਾਬਾ ਨਵਤੇਜ ਕੱਕੂ ਕੱਜੂ ਜੀ ਡੇਰਾ ਅਮਰਪੁਰੀ ਲੋਪੋ, ਬਾਬਾ ਦਰਬਾਰ ਸ਼ੁੱਧ ਮੁਨੀ ਜੀ ਡੇਰਾ ਚੂੜ ਚੱਕ, ਪੰਡਤ ਅਮਨਦੀਪ ਸ਼ਰਮਾ ਰਾਊਕੇ ਕਲਾਂ। ਸੋ ਇਹ ਮਹਾਂਪੁਰਸ਼ਾਂ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ, ਇਸ ਦਿਨ ਮਹਾਂਪੁਰਸ਼ ਆਉਣਗੇ। ਸੋ ਸੰਤ ਬਾਬਾ ਲਛਮਣ ਦਾਸ ਜੀ ਔਰ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਹੀ ਨਗਰ ਨਿਵਾਸੀ ਪਿੰਡ ਰਾਊਕੇ ਕਲਾ ਐਨ ਆਰ I ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ, ਜੋ ਆਪ ਪਹਿਲਾਂ ਵੀ ਵੱਧ ਚੜ੍ਹ ਕੇ ਸੇਵਾ ਕਰਦੇ ਹੋ। ਸੋ ਇਹ ਜਿਹੜੀਆਂ ਡੇਟਾਂ ਜਿਹੜੀਆਂ ਨੋਟ ਕਰ ਲਓ, ਆਪਣੇ ਪ੍ਰਬੰਧਕ ਕਮੇਟੀ ਦਾ ਸਾਥ ਦੇਣਾ ਹੈ ਤਾਂ ਜੋ ਵਿਕਾਸ ਦੇ ਪਹੁੰਚਦੇ ਸੰਤ ਬਾਬਾ ਪੂਰਨ ਦਾਸ ਜੀ ਉਹਨਾਂ ਦੀ ਸ਼ਖਸੀਅਤ ਨੂੰ ਯਾਦ ਕਰਦੇ ਹੋਏ ਇਹ ਜਿਹੜਾ ਆਪਣਾ ਸਮਾਗਮ ਆ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਪ੍ਰਕਾਸ਼ ਹੋਣੇ ਆ। ਸੋ ਵੱਧ ਚੜ੍ਹ ਕੇ ਸੇਵਾਵਾਂ ਕਰੀਏ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਇੰਨੀਆਂ ਬੇਨਤੀਆਂ ਕਰਦਾ ਮੈਂ ਖਿਮਾ ਦਾ ਜਾਚਕ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।